ਬੀਜੇਡੀ ਸਰਬੱਤ ਦਾ ਭਲਾ ਟਰੱਸਟ ਵੱਲੋਂ ਸਾਲਾਨਾ ਵਿਸ਼ਾਲ ਖੂਨਦਾਨ ਕੈਂਪ ਲਗਾਇਆ ਗਿਆ, ਜਿਸ ਵਿੱਚ ਨੌਜਵਾਨਾਂ ਸਮੇਤ ਮਹਿਲਾਵਾਂ ਨੇ ਵੀ ਵੱਧ ਚੜ੍ਹ ਕੇ ਭਾਗ ਲਿਆ। ਖੂਨਦਾਨ ਕੈਂਪ 'ਚ ਮੁਸਲਿਮ ਭਾਈਚਾਰੇ ਦੇ ਲੋਕਾਂ ਵੱਲੋਂ ਵੀ ਇਸ ਮਹਾਦਾਨ 'ਚ ਯੋਗਦਾਨ ਪਾਇਆ ਗਿਆ। ਇਸ ਮੌਕੇ ਸੇਵਾ ਮੁਕਤ ਆਈਐਫਐਸ ਅਤੇ ਅੰਬੇਦਕਰ ਫਾਊਂਡੇਸ਼ਨ ਦੇ ਮੈਂਬਰ ਰਮੇਸ਼ ਚੰਦਰ ਨੇ ਮੁੱਖ ਮਹਿਮਾਨ ਦੇ ਤੌਰ ਤੇ ਸ਼ਿਰਕਤ ਕੀਤੀ। ਕੈਂਪ ਸੰਬੰਧੀ ਜਾਣਕਾਰੀ ਦਿੰਦਿਆਂ ਟਰੱਸਟ ਦੇ ਸੰਸਥਾਪਕ ਪਰਮਿੰਦਰ ਸਿੰਘ ਖੁਰਦਪੁਰ ਨੇ ਦੱਸਿਆ ਕਿ ਇਹ ਖੂਨਦਾਨ ਕੈਂਪ ਸਰਕਾਰੀ ਗਰਲਜ਼ ਹਾਈ ਸਕੂਲ ਖੁਰਦਪੁਰ ਵਿਖੇ ਲਗਾਇਆ ਗਿਆ ਹੈ, ਜਿਸ ਵਿੱਚ ਤਰਾਨਵੇਂ ਵਿਅਕਤੀਆਂ ਵੱਲੋਂ ਖੂਨਦਾਨ ਕੀਤਾ ਗਿਆ ਹੈ ਤੇ ਜਿਨ੍ਹਾਂ 'ਚ ਬਾਈ ਮਹਿਲਾਵਾਂ ਵੀ ਸ਼ਾਮਲ ਨੇ। ਉਹਨਾਂ ਦੱਸਿਆ ਕਿ ਇਸ ਕੈਂਪ 'ਚ ਸਾਰੇ ਖੂਨਦਾਨੀਆਂ ਵੱਲੋਂ ਦਾਨ ਕੀਤਾ ਗਿਆ ਬਲੱਡ ਥੈਲੇਸੀਮੀਆ ਤੋਂ ਪੀੜਤ ਬੱਚਿਆਂ ਲਈ ਵਰਤਿਆ ਜਾਵੇਗਾ। ਪਰਮਿੰਦਰ ਸਿੰਘ ਨੇ ਦੱਸਿਆ ਕਿ ਬਲੱਡ ਕੈਂਪ 'ਚ ਭਾਈ ਕਨ੍ਹਈਆ ਜੀ ਬਲੱਡ ਬੈਂਕ ਹੁਸ਼ਿਆਰਪੁਰ ਅਤੇ ਸਿਵਲ ਹਸਪਤਾਲ ਹੁਸ਼ਿਆਰਪੁਰ ਦੀ ਟੀਮ ਨੇ ਬਲੱਡ ਇਕੱਤਰ ਕੀਤਾ ਹੈ ਤੇ ਇਸ ਵਿੱਚ ਹੈਲਪਿੰਗ ਹੈਂਡ ਹਸਪਤਾਲ ਦੀ ਟੀਮ ਵੱਲੋਂ ਵੀ ਵਿਸ਼ੇਸ਼ ਸਹਿਯੋਗ ਦਿੱਤਾ ਗਿਆ ਹੈ। ਉਹਨਾਂ ਦੱਸਿਆ ਕਿ ਦਾਨ ਕੀਤੀ ਗਈ ਖੂਨ ਦੀ ਇੱਕ ਬੋਤਲ ਤਿੰਨ ਵਿਅਕਤੀਆਂ ਦੀ ਜਾਨ ਬਚਾ ਸਕਦੀ ਹੈ ਤੇ ਖੂਨਦਾਨ ਕਰਨ ਨਾਲ ਕਿਸੇ ਤਰ੍ਹਾਂ ਦੀ ਕੋਈ ਕਮਜ਼ੋਰੀ ਨਹੀਂ ਆਉਂਦੀ, ਬਲਕਿ ਕੁਝ ਘੰਟਿਆਂ 'ਚ ਹੀ ਦਾਨ ਕੀਤਾ ਗਿਆ ਖੂਨ ਪੂਰਾ ਹੋ ਜਾਂਦਾ ਹੈ। ਇਸ ਮੌਕੇ ਮੁੱਖ ਮਹਿਮਾਨ ਦੇ ਤੌਰ ਤੇ ਸ਼ਾਮਲ ਹੋਏ ਰਮੇਸ਼ ਚੰਦਰ ਨੇ ਕਿਹਾ ਕਿ ਖੂਨਦਾਨ ਕਰਨਾ ਮਹਾਦਾਨ ਹੁੰਦਾ ਹੈ ਤੇ ਸਮੇਂ-ਸਮੇਂ ਤੇ ਸਾਨੂੰ ਸਾਰਿਆਂ ਨੂੰ ਅਜਿਹੇ ਕੈਂਪਾਂ ਦਾ ਆਯੋਜਨ ਕਰਦੇ ਰਹਿਣਾ ਚਾਹੀਦਾ ਹੈ। ਇਸ ਮੌਕੇ ਉਹਨਾਂ ਵੱਲੋਂ ਟਰੱਸਟ ਦੁਆਰਾ ਨਿਭਾਈਆਂ ਜਾ ਰਹੀਆਂ ਸੇਵਾਵਾਂ ਦੀ ਵੀ ਕਾਫੀ ਜ਼ਿਆਦਾ ਸ਼ਲਾਘਾ ਕੀਤੀ ਗਈ। Bureau report, Hoshiarpur news.
Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੀਜੇਡੀ ਸਰਬੱਤ ਦਾ ਭਲਾ ਟਰੱਸਟ ਸਰਕਲ ਆਦਮਪੁਰ ਵੱਲੋਂ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਸਾਲਾਨਾ ਜਿਹੜਾ ਕੈਂਪ ਅਸੀਂ ਫਰਵਰੀ ਮਹੀਨੇ ਲਾਉਂਦੇ ਆ। ਉੱਦਾਂ ਅਸੀਂ ਸਾਲ ਦੇ ਕਾਫੀ ਕੈਂਪ ਲਾਉਂਦੇ, ਪਰ ਇਹ ਸਾਡਾ ਸਾਲਾਨਾ ਕੈਂਪ ਚੱਲਦਾ ਫਰਵਰੀ 'ਚ। ਇਹ ਕੈਂਪ ਜਿਹੜਾ ਆ ਥੈਲਾਸੀਮੀਆ ਤੋਂ ਪੀੜਤ ਬੱਚੇ ਜਿਹੜੇ, ਇਹ ਉਹਨਾਂ ਲਈ ਕੈਂਪ ਲਗਾਇਆ ਜਾਂਦਾ, ਜਿਸ 'ਚ ਸਰਕਾਰੀ ਹਸਪੀਟਲ ਹੁਸ਼ਿਆਰਪੁਰ ਦੀ ਟੀਮ ਆਉਂਦੀ ਆ ਤੇ ਦੂਸਰੀ ਭਾਈ ਕਨ੍ਹਈਆ ਬਲੱਡ ਬੈਂਕ, ਜਿਹੜੇ ਐਮਰਜੈਂਸੀ ਬਲੱਡ ਜਿਹੜੇ ਅਸੀਂ ਲੈ ਕੇ ਉਹਨਾਂ ਕੋਲ ਦਿੰਦੇ ਆ, ਜ਼ਰੂਰਤਮੰਦ ਤੱਕ ਪਹੁੰਚਾਉਂਦੇ ਆ। ਤੇ ਇਹ ਕੈਂਪ 'ਚ ਕੋਈ ਪਝੱਤਰ ਦੇ ਨੇੜੇ ਯੂਨਿਟਾਂ ਹੁਣ ਤੱਕ ਹੋ ਚੁੱਕੀਆਂ ਆ। ਇਹ ਸਾਰਾ ਜੋ ਵੀ ਕਾਰਜ ਆ, ਸਾਰਾ ਸੰਯੋਗ ਜਿਹੜੀ ਸ- ਸੰਗਤ ਦੇ ਸੰਯੋਗ ਨਾਲ ਚੱਲਦੀ ਹੈ। ਐਨ ਆਰ I ਵੀ ਜਿਹੜੇ ਇੱਥੇ ਸਾਡੇ ਲੋਕਲ ਆ, ਇਹ ਬਲੱਡ ਜਿਹੜਾ ਦੇ ਰਹੇ ਆ, ਸਾਰੇ ਧਰਮਾਂ ਵਾਲੇ ਆ ਰਹੇ ਨੇ ਇੱਥੇ, ਕੋਈ ਇੱਦਾਂ ਦਾ ਫਰਕ ਨਹੀਂ ਕਿਸੇ ਧਰਮ ਦਾ ਵੀ। ਸਾਰੀਆਂ ਜਿੰਨੇ ਵੀ ਆ ਰਹੇ ਆ, ਉਹਨਾਂ ਦਾ ਦਿਲੋਂ ਦਿਲੋਂ ਧੰਨਵਾਦ ਕਰਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਨੂੰ ਅੱਜ ਇੱਥੇ ਆ ਕੇ ਬਹੁਤ ਖੁਸ਼ੀ ਹੋਈ ਕਿ ਇੱਕ ਮੈਂ ਐਸੇ ਜਿਹੇ ਉਪਰਾਲੇ ਦੇ ਨਾਲ ਜੁੜਿਆ ਕਿ ਜਿਹੜਾ ਬਲੱਡ ਡੋਨੇਟ ਕਰਾਉਣ ਦਾ ਇੰਤਜ਼ਾਮ ਕਰਦੇ ਆ। ਇਹ ਜਿਹੜਾ ਟਰਸਟ ਆ, ਇਹ ਬਹੁਤ ਅੱਛਾ ਕੰਮ ਕਰ ਰਿਹਾ ਕਿ ਡਾਇਲਿਸਿਸ ਦੀ ਲੋੜ ਆ, ਖੂਨ ਦੀ ਲੋੜ ਆ। ਕਹਿੰਦੇ ਅ, ਅੰਗਰੇਜ਼ੀ 'ਚ ਕਹਿੰਦੇ ਆ ਕਿ gifting blood is gifting life. ਬੰਦੇ ਨੂੰ ਪੋਜ਼ਿਟਿਵ ਹੋਣਾ ਚਾਹੀਦਾ। ਬਲੱਡ ਮੈਂ ਜ਼ਿਆਦਾ ਜਾਣਦਾ, ਮੈਡੀਕਲ ਦੀਆਂ ਟਰਮਸ ਨਹੀਂ ਜਾਣਦਾ, ਕਹਿੰਦੇ ਕਿ ਨੈਗੇਟਿਵ ਹੋਣ ਦੀ ਬਜਾਏ ਓ ਪੋਜ਼ੀਟਿਵ ਹੋਣਾ ਚੰਗਾ। ਤੇ ਅੱਜ ਇੱਥੇ ਆ ਕੇ ਬਹੁਤ ਚੰਗਾ ਲੱਗਾ। ਇਹ ਹਰ ਸਾਲ ਐਨੂਅਲ ਫੰਕ ਤਰੀਕੇ ਨਾਲ ਬਲੱਡ ਡੋਨੇਟ ਕਰਕੇ ਆਲੇ ਦੁਆਲੇ ਦੇ ਇਲਾਕੇ ਨੂੰ, ਆਦਮਪੁਰ 'ਚ, ਹੁਸ਼ਿਆਰਪੁਰ 'ਚ ਬਲੱਡ ਡੋਨੇਟ ਕਰਦੇ ਉਹਨਾਂ ਬੱਚਿਆਂ ਨੂੰ ਜਿਨ੍ਹਾਂ ਦਾ ਕੋਈ ਕਸੂਰ ਨਹੀਂ, ਉਹ ਜਮਾਂਦਰੂ ਹੀ ਬਿਮਾਰੀ ਇੱਦਾਂ ਦੀ ਹੋ ਗਈ, ਉਹ ਜੈਨੇਟਿਕ ਆ, ਡੀਐਨਏ 'ਚ ਹੀ ਆ, ਉਹਦਾ ਕੋਈ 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 ਕੁਛ ਕਰ ਨਹੀਂ ਸਕਦਾ। ਪਰ ਇੱਦਾਂ ਦੇ ਬੱਚਿਆਂ ਦੀ ਸੇਵਾ ਕਰਨਾ, ਸਮਾਜ ਦੀ ਸੇ- ਸੇਵਾ ਕਰਨਾ, ਇਹ ਕੰਮ ਔਖੇ ਬਹੁਤ ਆ। ਪਰ ਇਹ ਟਰੱਸਟ ਵਾਲੇ ਲੋਕ, ਸਰਬੱਤ ਦਾ ਭਲਾ ਟਰੱਸਟ ਜਿਹੜਾ ਆ, ਬਹੁਤ ਚੰਗੇ ਤਰੀਕੇ ਨਾਲ ਕੰਮ ਕਰ ਰਿਹਾ। ਇਹ ਮੈਂ ਆਪਣੀ ਵੱਲੋਂ ਇਹਨਾਂ ਨੂੰ ਸਾਰੀਆਂ ਸ਼ੁਭ ਕਾਮਨਾਵਾਂ ਦਿੰਦਾ। ਆਪਣੇ ਛੋਟੇ ਤਰੀਕੇ ਨਾਲ ਜੇਕਰ ਮੈਂ ਥੋੜ੍ਹਾ ਬਹੁਤਾ ਕਿਸੇ ਤਰੀਕੇ ਨਾਲ ਇਹਨਾਂ ਦੀ ਕੋਈ ਮਦਦ ਕਰ ਸਕਦਾ ਹੋਵਾਂ, ਇਹਨਾਂ ਦੇ ਇਹਨਾਂ ਦੀ ਇਹਨਾਂ ਦੀ ਅਪਰੋਚ ਨੂੰ ਅਗਾਂਹ ਵਧਾ ਕੇ ਜਾਂ ਜਿਹੜੀ ਕਿਸੇ ਅਦਾਰੇ ਤੋਂ ਕੋਈ ਸਹਾਇਤਾ ਲੈ ਕੇ ਹੋ ਸਕਦਾ ਹੋਵੇ, ਤਾਂ ਮੈਂ ਇਹਨਾਂ ਦੇ ਨਾਲ ਜੁੜ ਕੇ ਮੈਨੂੰ ਬੜੀ ਖੁਸ਼ੀ ਹੋਏਗੀ। ਤੇ ਇਹਨਾਂ ਇਹ ਇਹ ਗੱਲ ਕਰਕੇ ਜਿਹੜੇ ਬਲੱਡ ਦਿੰਦੇ ਆ ਉਹਨਾਂ ਨੂੰ ਵੀ ਮੁਬਾਰਕ ਮੁਬਾਰਕਾਂ ਵੀ, ਉਹਨਾਂ ਨੂੰ ਧੰਨਵਾਦ ਵੀ। ਪਰ ਜਿਹੜੇ ਆਰਗੇਨਾਈਜ਼ ਕਰਦੇ ਆ, ਇਹ ਬਹੁਤ ਵੱਡੀ ਧੰਨਵਾਦ ਦੇ ਪਾਤਰ ਵੀ ਆ ਤੇ ਬਹੁਤ ਵੱਡੀ ਮੁਬਾਰਕ ਦੇ ਪਾਤਰ ਵੀ ਆ। Thank you very much.
बिस्मिल्लाहिर्रहमानिर्रहीम। बहुत ही काबिल तहसीन और मुबारकबाद के मुस्तहिक है बीजेडी ਸਰਬੱਤ ਦਾ ਭਲਾ ਟਰੱਸਟ ਸਰਕਲ ਆਦਮਪੁਰ के कारकुनान, जिन्होंने आज ये खून दान कैंप लगाकर एक कौम के नाम एक अच्छा संदेश दिया है। मैं कहता हूँ कि पैगंबर इस्लाम सल्लल्लाहु अलैहि वसल्लम ने फरमाया, अल खल्क़ कुल्लुहुम अयालुल्लाह, कि सारी मखलूक अल्लाह का कुनबा है और अल्लाह को पसंद है कि ख़िदमत की जाए, मखलूक की ख़िदमत की जाए। और ये खूनदान की जो ख़िदमत है, ये बहुत ही सराहना कदम है। अल्लाह ताला हम सबको ऐसे नेक काम करने की तौफ़ीक़ नसीब फ़रमाए।